2011/12, 27 ਤੱਕ ਪਾਸ ਹੈ।
ਠੀਕ ਹੈ।
i10 ਹੈ, ਪਿਓਰ ਪੈਟਰੋਲ ਹੈ, ਕੋਈ ਗੈਸ ਤੇ ਨਹੀਂ ਚੱਲੀ ਹੋਈ, 50,000 ਚੱਲੀ, ਸਾਰੀ ਓਰੀਜਨਲ। ਇਹ 2019 ਮਾਡਲ।
ਠੀਕ ਹੈ।
K10 VXI। 19 model K10 VXI। Agency ਚੋਂ ਨਵੀਂ ਕਢਾਣੀ ਹੈ, ਐਦਾਂ ਦੀ ਕਾਰ ਦੀ ਕੁਆਲਿਟੀ ਹੈ, ਪੇਂਟ ਓਰੀਜਨਲ ਹੈ, ਡੈਸ਼ਬੋਰਡ ਵਗੈਰਾ ਸਭ ਕੁਝ। ਮੈਂ ਕਹਿੰਦਾ ਜੀ ਕਿਸੇ ਪਾਸੋਂ ਕੁਝ ਕਿੰਤੂ ਪਰੰਤੂ ਹੈ ਹੀ ਨਹੀਂ। ਚਲਾਈ ਜੋ, ਐਸ਼ ਕਰੋ।
ਬਿਲਕੁਲ ਬਿਲਕੁਲ।
ਸਾਲ ਤੱਕ ਜਵਾਬਦੇਹੀ ਸਾਡੀ ਹੈ।
ਠੀਕ ਹੈ।
ਅੱਗੇ ਦੀ ਜ਼ਿੰਮੇਵਾਰੀ ਤੁਹਾਡੀ।
ਤੁਹਾਡੀ ਹੈ।
ਇਹ ਹੈ Dzire ZDI plus.
Top.
Top ZDI plus, push button start, 15/16, 1.4 ਦੇ ਵਿੱਚ S plus model ਆਂਦਾ ਜੀ। ਸਿਰਫ 35,000 ਚੱਲੀ ਹੋਈ ਬੀਟ।
ਲਓ ਜੀ।
10/11। 35,000 ਦਾ ਮਤਲਬ 35,000, ਏਜੰਸੀ ਰਿਕਾਰਡ ਕਢਾਓ।
ਠੀਕ ਹੈ।
ਇੰਜਨ ਨੂੰ ਸਟਾਰਟ ਕਰੋਗੇ, ਇੰਜਨ ਦੀ ਸਟਾਰਟਿੰਗ ਤੇ ਅੰਦਰ ਦਾ ਇੰਟੀਰੀਅਰ ਦੱਸ ਦੂਗਾ ਵੀ ਗੱਡੀ 35,000 ਚੱਲੀ ਹੋਈ ਹੈ। 10 ਤੋਂ 15,000 ਕਿਸ਼ਤ ਬਣ ਜੇਗੀ ਤੁਹਾਡੀ, ਇਨਕਮ ਪ੍ਰੂਫ ਚੈੱਕ ਕਰਕੇ।
ਠੀਕ ਹੈ।
ਡੈਲਟਾ ਮਾਡਲ ਹੈ, ਫਸਟ ਓਨਰ ਹੈ, ਸੈਕੰਡ ਓਨਰ ਤੁਸੀਂ ਮਾਲਕ ਬਣੋਗੇ।
ਦੋਸਤੋ, ਕੀ ਹਾਲ ਚਾਲ ਆ? ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਆ ਗਏ ਸੀਗੇ ਗੁਰੂ ਹਰਸਹਾਏ, ਗੋਲੂ ਕਾ ਮੋੜ ਟੱਪ ਕੇ ਨਾ ਸ਼ੋਰੂਮ ਆਉਂਦਾ ਬਾਈ ਜੀ ਕਾਰ ਪੁਆਇੰਟ। ਇਹਨੂੰ ਤੁਸੀਂ ਅਕਸਰ ਹੀ ਦੇਖਦੇ ਹੋਗੇ ਫੇਸਬੁੱਕ ਤੇ, YouTube ਤੇ। ਕਾਫੀ ਕਾਰਾਂ ਵਿਖਾਵਾਂਗੇ ਆਪਾਂ। ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਮਸ਼ਹੂਰ ਆ ਰੇਟਾਂ ਕਰਕੇ, ਗੱਡੀਆਂ ਦਿੰਦੇ ਆ ਵਧੀਆ ਤੇ ਰੇਟ ਦਿੰਦੇ ਆ ਦੂਜਿਆਂ ਨਾਲੋਂ ਬਹੁਤ ਹੀ ਰੇਅਰ ਦੇ ਰੇਟ ਦਿੰਦੇ ਆ। ਤੁਹਾਨੂੰ ਆਪਾਂ ਕਾਰਾਂ ਵਿਖਾਵਾਂਗੇ, ਵਧੀਆ ਕਾਰਾਂ ਸਾਫ ਮੈਂ ਕਹੂੰਗਾ ਜੋ ਤੁਹਾਨੂੰ ਜੋ ਤਾਂ ਆਪਾਂ ਥੋੜਾ ਅੰਦਰੋਂ ਲਿਆ। ਸਟਾਕ ਇਹਨਾਂ ਕੋਲੇ ਬਹੁਤ ਹੁੰਦਾ ਇੱਥੇ। ਆ ਜਾਓ ਫਿਰ, ਨਹੀਂ ਤਾਂ ਹੁਣ ਮੈਂ ਇੱਧਰ ਮੇਰੇ ਮਗਰ ਮਗਰ ਤੁਰਿਆ ਕਰਾਂ। ਕਾਫੀ ਵਧੀਆ ਕਾਰਾਂ ਜਿਵੇਂ ਤੁਸੀਂ ਆਹ ਵੇਖ ਰਹੇ ਹੋਗੇ, ਕਰੇਟਾ ਖੜੀ ਹੋਈ ਆ, i20 ਆ, ਬਲੈਨੋ ਆ, ਡਿਜ਼ਾਇਰ ਸਵਿਫਟ ਆ ਗਈ। ਭਾਵੇਂ ਤਾਂ ਕਿਸੇ ਨੇ ਪੈਸੇ ਲਾਉਣੇ ਥੋੜੇ, ਭਾਵੇਂ ਕਿਸੇ ਨੇ ਪੈਸੇ ਲਾਉਣੇ ਜ਼ਿਆਦਾ, ਇੱਥੇ ਤੁਹਾਨੂੰ ਮਿਲੂਗੀ ਹਰੇਕ ਤਰ੍ਹਾਂ ਦੀ ਕਾਰ ਤੇ ਤੁਹਾਡਾ ਲੋਨ ਵੀ ਇੱਥੇ ਹੀ ਹੋ ਜਾਣਾ। ਤੇ ਹੁਣ ਆ ਜਾਓ ਆਪਾਂ ਜਾ ਕੇ ਬਾਈ ਹਰਜਿੰਦਰ ਨਾਲ ਗੱਲਬਾਤ ਕਰਦੇ ਆਂ ਤੇ ਫਿਰ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਬਾਰੇ ਜਾਣਕਾਰੀ ਦੇਵਾਂਗੇ ਵੀ ਕੀ ਰੇਟ ਆ, ਲੋਨ ਵਗੈਰਾ ਇੱਥੇ ਹੋ ਜਾਂਦਾ। ਆ ਜਾਓ ਫਿਰ। ਲੈ ਦੋਸਤੋ, ਅੱਜ ਹੁਣ ਕਰਦੇ ਆਂ ਬਾਈ ਨਾਲ ਗੱਲਬਾਤ। ਹੋਰ ਹਰਜਿੰਦਰ ਬਾਈ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਸਰ, ਬਹੁਤ ਵਧੀਆ।
ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ।
ਤੇ ਮੈਂ ਕਾਰਾਂ ਵੇਖੀਆਂ ਵੀ ਕਾਰਾਂ ਆਪਣੇ ਕੋਲੇ ਬਹੁਤ ਸਾਫ਼ ਆ ਗੱਡੀਆਂ ਹਨਾ ਵੀ ਆਪਣੇ ਕੋਲ।
ਬਿਲਕੁਲ ਜੀ, 100 ਕਾਰ ਦਾ ਸਟਾਕ ਅੱਜ ਤੁਹਾਨੂੰ ਦਿਖਾਵਾਂਗੇ।
ਠੀਕ ਹੈ।
ਤੇ ਕਾਰਾਂ ਦੀ ਗਾਰੰਟੀ ਵੀ ਦੇਵਾਂਗੇ, ਕਾਰਾਂ ਦੇ ਵਿੱਚ ਕੁਆਲਿਟੀ ਵੀ ਹੋਵੇਗੀ ਤੇ ਇਹ ਨਹੀਂ ਕਿ ਕਵਾਂਗੇ ਕੁਛ ਤੇ ਨਿਕਲੇਗਾ ਕੁਛ।
ਠੀਕ ਹੈ।
ਬਾਈ ਜੀ ਕਾਰ ਬਾਜ਼ਾਰ ਨਾਲ ਤੁਹਾਡੇ ਫਾਲੋਅਰ ਵੀ ਜੁੜੇ ਹੋਏ ਨੇ ਤੇ ਸਾਡੇ ਤਾਂ ਚਲੋ ਜਿਹੜੇ ਹੈਗੇ ਨੇ ਉਹ ਤਾਂ ਹੈਗੇ ਹੀ ਹੈਗੇ ਨੇ। 15 ਸਾਲ ਦਾ ਐਕਸਪੀਰੀਅੰਸ।
ਬਿਲਕੁਲ ਬਿਲਕੁਲ।
ਤੇ ਜਿਵੇਂ ਕਹਿੰਦੇ ਨੇ ਕੁਆਲਿਟੀ, ਇੱਕ ਇੱਕ ਰੁਪਈਏ ਦਾ ਮੁੱਲ ਉਹ ਮਿਲੇਗਾ ਬਾਈ ਜੀ ਕਾਰ ਬਾਜ਼ਾਰ ਤੋਂ।
ਠੀਕ ਹੈ ਜੀ। ਤੇ ਇੱਕ ਤੁਸੀਂ ਐਂ ਦੱਸੋ ਵੀ ਕਿਸੇ ਨੇ ਆਪਣੇ ਕੋਲੇ ਬਾਈ ਜੀ ਕਾਰ ਪੁਆਇੰਟ ਤੇ ਗੁਰੂ ਹਰਸਹਾਏ ਆਉਣਾ ਹੋਵੇ, ਜਿਹੜੀ ਆਪਣੀ ਲੋਕੇਸ਼ਨ ਆ ਉਹ ਦੱਸ ਦਿਓ ਕਿੱਥੇ ਰਹਿ ਜਾਂਦੀ ਹੈ।
ਲੋਕੇਸ਼ਨ ਹੈ ਜੀ ਮੇਨ ਫਿਰੋਜ਼ਪੁਰ ਟੂ ਫਾਜ਼ਿਲਕਾ ਰੋਡ ਦੇ ਬਿਲਕੁਲ ਵਿਚਕਾਰ ਗੋਲੂ ਕਾ ਮੋੜ।
ਠੀਕ ਹੈ।
ਬਾਰਡਰ ਦੇ ਬਿਲਕੁਲ ਉੱਪਰ ਹੈ। ਇਧਰੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਹੈ, ਅਬੋਹਰ ਵੱਲ ਜਾਂਦੇ ਆ, ਗੰਗਾ ਨਗਰ ਵਾਲਾ ਜਿਹੜਾ ਰੋਡ ਹੈ, ਬਿਲਕੁਲ ਵਿਚਕਾਰ ਹੀ ਕਹਿ ਲੈਂਦੇ ਆ ਗੋਲੂ ਕਾ ਮੋੜ, ਗੁਰੂ ਹਰਸਹਾਏ ਸ਼ਹਿਰ ਹੈ, ਸ਼ਹਿਰ ਤੋਂ ਪਹਿਲਾਂ ਥੋੜਾ ਜਿਹਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣੇ ਲੋਨ ਦਾ ਪ੍ਰੋਸੈਸ ਕਿਵੇਂ, ਲੋਨ ਹੋ ਜਾਂਦਾ ਇੱਥੇ?
ਲੋਨ ਬਿਲਕੁਲ ਜੀ, 90% ਫੰਡਿੰਗ ਹੋਵੇਗੀ। ਜਿਹੜੇ ਬੰਦੇ ਦੀ 50 ਤੋਂ 60 ਹਜ਼ਾਰ ਰੁਪਏ ਫੈਮਿਲੀ ਮੰਥਲੀ ਇਨਕਮ ਹੈ, ਉਸ ਤੇ 90% ਫੰਡਿੰਗ ਹੋਊਗੀ।
ਓਕੇ, ਠੀਕ ਹੈ ਜੀ। ਲੈ ਵੀ ਦੋਸਤੋ, ਆਪਾਂ ਕੱਲੀ ਕੱਲੀ ਜਾਣਕਾਰੀ ਬਾਈ ਤੋਂ ਲੈ ਲਈ ਹੋਈ ਆ।
ਹਾਂਜੀ।
ਹੁਣ ਫਿਰ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਗੱਡੀਆਂ ਅੱਜ ਘੈਂਟ ਹੋਣਗੀਆਂ ਤਾਂ ਰੇਟ ਵੱਖਰੇ ਹੋਣਗੇ, ਕਿਉਂਕਿ ਰੇਟਾਂ ਦਾ ਇੱਥੇ ਬਹੁਤ ਜ਼ਿਆਦਾ ਫਰਕ ਆ ਆਮ ਸ਼ੋਰੂਮ ਨਾਲੋਂ। ਇੱਥੇ ਆਉਂਦਾ ਤੁਹਾਡਾ ਇਹੀ ਫਾਇਦਾ ਬਾਈ ਜੀ ਕਾਰ ਪੁਆਇੰਟ ਤੇ ਗੁਰੂ ਹਰਸਹਾਏ।
ਇੱਕ ਨਾ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੇ ਆ, ਸਾਡੇ ਕੋਲ ਇਧਰੋਂ ਸ਼ਾਹਕੋਟ ਜਲੰਧਰ ਤੋਂ ਕਸਟਮਰ ਆਉਂਦੇ ਆ, ਬਟਾਲਾ ਸਾਈਡ ਤੇ, ਬਿਆਸ ਸਾਈਡ ਤੋਂ ਤੇ ਜਾਂ ਪਟਿਆਲਾ ਸਾਈਡ ਤੋਂ।
ਹੂੰ ਹੂੰ
ਉਹ ਕੀ ਹੁੰਦਾ ਹੈ, ਉਧਰ ਜ਼ਿਆਦਾ ਪੰਜਾਬ ਨੰਬਰ ਕਾਰਾਂ ਵਿਕਦੀਆਂ, ਦਿੱਲੀ ਨੰਬਰ ਕਾਰਾਂ ਬਹੁਤ ਘੱਟ ਵਿਕਦੀਆਂ, ਹੁਣ ਵਿਕਣ ਲੱਗੀਆਂ ਨੇ।
ਠੀਕ ਹੈ।
ਤੇ ਕੀ ਹੁੰਦਾ ਹੈ, ਉੱਥੇ ਕਾਰ ਦੇ ਤਾਂ ਸਾਡੇ ਕਾਰ ਦੇ ਰੇਟ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਤੇ ਲੋਕ ਜਿਵੇਂ ਕਹਿੰਦੇ ਨੇ, ਇੱਕ ਅਨਪੜ੍ਹਤਾ ਕਹਿ ਲਓ ਜਾਂ ਅਫਵਾਹ ਕਹਿ ਲਓ, ਵੀ ਅਫਵਾਹ ਫੈਲੀ ਹੁੰਦੀ ਹੈ ਜੀ, ਨੰਬਰ ਕੱਟ ਕੇ ਲੱਗਿਆ ਹੋਇਆ ਜੀ, ਦਿੱਲੀ ਨੰਬਰ ਤੋਂ ਕੱਟ ਕੇ ਲੱਭਿਆ ਜੀ, ਕਾਰ ਗਲਤ ਹੁੰਦੀ ਹੈ।
ਹੂੰ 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 ਬਿਲਕੁਲ।
ਇਦਾਂ ਦਾ ਕੁਝ ਨਹੀਂ ਹੁੰਦਾ ਜੀ। ਦਿੱਲੀ ਦੇ ਵਿੱਚ ਜਦੋਂ ਕਾਰਾਂ ਬੰਦ ਹੁੰਦੀਆਂ ਨੇ, ਉਹ ਕਾਰਾਂ ਅਦਰ ਸਟੇਟ ਕੋਲ ਜਾਂਦੀਆਂ। ਕੇਰਲਾ ਦੇ ਵਿੱਚ ਭਰਮਾਰ ਹੈ, ਜਾਓ ਅੱਜ ਦੀ ਡੇਟ ਦੇ ਵਿੱਚ ਕੇਰਲਾ ਜਿੰਨਾ ਕਾਰ ਖਰੀਦ ਜਾ ਰਹੀ ਹੈ ਦਿੱਲੀ ਤੋਂ, ਕੇਰਲਾ ਦੇ ਵਿੱਚ ਉੱਥੇ 2-2.5 ਲੱਖ ਦੇ ਮਾਰਜਨ ਨਾਲ ਜਾਂਦੀ ਹੈ, ਪਰ ਇੱਥੇ 25-30 ਹਜ਼ਾਰ ਦੇ ਮਾਰਜਨ ਨਾਲ ਅਸੀਂ ਕਾਰ ਵੇਚ ਰਹੇ ਹਾਂ।
ਹੂੰ ਬਿਲਕੁਲ। ਹੂੰ ਹੂੰ
ਕੋਈ ਜ਼ਿਆਦਾ ਕਮਾਈ ਨਹੀਂ ਕਰ ਰਹੇ, ਲੱਖ ਰੁਪਏ ਕਾਰ ਪਿੱਛੋਂ ਨਹੀਂ ਲੈ ਰਹੇ ਹਾਂ।
ਠੀਕ ਹੈ। ਹੂੰ ਹੂੰ
ਹੁਣ ਦੂਜੇ ਪਾਸੇ ਆ ਜਾਂਦੇ ਹਾਂ, ਆਪਾਂ ਕੀ ਕਹਿੰਦੇ ਆ ਵੀ ਕਹਿ ਦਿੰਦੇ ਆ ਜੀ ਇਹ ਲੱਖ ਲੱਖ ਕਮਾ ਲੈਂਦੇ ਆ, 30-35 ਹਜ਼ਾਰ ਤਾਂ ਗੱਲਾਂ ਹੀ ਨੇ। ਦੇਖੋ, ਇੱਕ ਇਹਦੇ ਵਿੱਚ ਵੀ ਖਾਸੀਅਤ ਹੈਗੀ ਹੈ, ਇੱਕ ਜਿਵੇਂ ਕਹਿੰਦੇ ਨੇ ਸੀਕ੍ਰੇਟ ਹੈ।
ਹੂੰ ਹੂੰ ਹੂੰ
ਜਿੱਦਾਂ ਹੁਣ ਮੰਨ ਕੇ ਚੱਲੋ ਆਹ ਸਿਆਜ ਹੈ, ਇਹ ਸਿਆਜ ਹੈ ਜੀ 2017 ਮਾਡਲ।
ਹੂੰ ਠੀਕ ਹੈ। ਹੂੰ ਹੂੰ
ਇਹ ਸਾਡੀ ਪਰਚੇਜ ਕੀਤੀ ਹੋਈ ਹੈ ਦਿੱਲੀ ਦੇ ਵਿੱਚੋਂ 17 ਮਾਡਲ 4,75,000 ਰੁਪਏ ਦੀ।
ਠੀਕ ਹੈ।
ਫਸਟ ਓਨਰ ਕਾਰ ਹੈ। ਦਿੱਲੀ ਦੇ ਵਿੱਚੋਂ 17 ਮਾਡਲ 3 ਲੱਖ ਦੀ ਵੀ ਮਿਲਦੀ ਹੈ, 2.5 ਲੱਖ ਦੀ ਵੀ ਮਿਲਦੀ ਹੈ, 3.5 ਲੱਖ ਦੀ ਵੀ ਮਿਲਦੀ ਹੈ, 3.75 ਲੱਖ ਰੁਪਏ ਦੀ ਵੀ ਮਿਲਦੀ ਹੈ।
ਹੂੰ ਹੂੰ ਹੂੰ
ਪਰ ਗੱਲ ਕਰਦੇ ਆਂ ਬਾਜ਼ਾਰ ਨਾਲੋਂ ਕਿੰਨੀ ਮਹਿੰਗੀ ਚੱਕ ਲਈ, ਲੱਖ ਰੁਪਏ ਮਹਿੰਗੀ ਕਾਰ ਚੱਕੀ ਹੈ। ਮੈਨੂੰ ਆਪਦੇ ਕਸਟਮਰ ਦਾ ਫਿਕਰ ਹੈ ਜੀ।
ਹੂੰ
ਮੰਨ ਕੇ ਚੱਲੋ ਸਾਡਾ ਨੈਟਵਰਕ ਅੱਜ ਸਾਡੇ ਕੋਲ 18,000 ਕਸਟਮਰ ਜੁੜਿਆ ਹੋਇਆ ਪਿਛਲੇ 15 ਸਾਲਾਂ ਦੇ ਵਿੱਚ।
ਹੂੰ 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 ਹੂੰ
ਤੇ ਮੁੱਦਾ ਕੀ ਹੈ, ਸਾਨੂੰ ਆਪਦੇ ਗਾਹਕ ਦਾ ਫਿਕਰ ਹੁੰਦਾ। ਅਗਲਾ ਬੰਦਾ ਸਾਨੂੰ ਪੈਸੇ ਦਿੰਦਾ ਤੇ ਅਸੀਂ ਉਹਨਾਂ ਦੇ ਪੈਸਿਆਂ ਦਾ ਮੁੱਲ ਪਾਉਂਦੇ ਆ। ਬੰਦਾ 5 ਸਾਲ ਵੀ ਕਾਰ ਚਲਾਵੇ ਤੇ ਸਾਡੇ ਨਾਲ ਜੁੜਿਆ ਰਹੇਗਾ।
ਹੂੰ
ਕਾਰਾਂ ਦੀ ਗੱਲ ਕਰਦੇ ਆ, 15/16 1.4 ਦੇ ਵਿੱਚ S+ model ਆਂਦਾ ਜਿਹੜਾ।
ਹੂੰ ਹੂੰ ਠੀਕ ਹੈ।
1.4 ਦੇ ਵਿੱਚ ਟੌਪ ਮਾਡਲ, ਇਹਦੇ ਵਿੱਚ ਡਬਲ ਏਅਰਬੈਗ ਆਉਂਦੇ ਆ, ਕੰਪਨੀ ਅਲੋਏ ਵੀ ਲਾਉਂਦੇ ਆ, ਸਟੀਅਰਿੰਗ ਤੇ ਬਟਨ ਵਗੈਰਾ ਸਭ ਕੁਝ ਆਉਂਦਾ।
ਹੂੰ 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 ਹੂੰ
ਸਾਈਡ ਤੇ ਆ ਮਿਰਰ ਦੇ ਆ ਵੀ ਇੰਡੀਕੇਟਰ ਆਉਂਦੇ ਆ।
ਹੂੰ ਠੀਕ ਹੈ।
ਦੂਸਰੇ ਨਾਰਮਲ 1.4 ਦੇ ਵਿੱਚ ਆ ਨਹੀਂ ਆਉਂਦੇ, ਉਹਨਾਂ ਦੇ ਇੱਥੇ ਆਉਂਦੇ, ਪਰ ਇਹਦੇ ਉਹ ਵੀ ਆਉਂਦਾ।
ਠੀਕ ਹੈ। ਹੂੰ ਹੂੰ ਠੀਕ ਹੈ।
15 ਦੇ 12ਵੇਂ ਮਹੀਨੇ ਦੀ ਰਜਿਸਟ੍ਰੇਸ਼ਨ, 30/4/2016, 6,50,000 ਰੁਪਏ ਦੀ ਪੰਜਾਬ ਨੰਬਰ ਕਰੇਟਾ।
ਹੂੰ ਠੀਕ ਹੈ ਜੀ। ਲੈ ਵੀ ਦੋਸਤੋ।
15/16 S+ 2015 ਦੇ ਲਾਸਟ, ਰਜਿਸਟ੍ਰੇਸ਼ਨ 16, S+ 6,50,000 ਦੀ ਪੰਜਾਬ ਨੰਬਰ, 5.5 ਲੱਖ ਦਾ ਬੈਂਕ ਤੋਂ ਲੋਨ ਹੋ ਜਾਊਗਾ।
ਹੂੰ ਠੀਕ ਹੈ। ਹੂੰ ਲੈ ਵੀ ਦੋਸਤੋ।
ਉਸ ਤੋਂ ਬਾਅਦ ਆ ਜਾਓ ਜੀ ਬਲੀਨੋ,
ਬਲੇਨੋ।
2017 ਮਾਡਲ ਬਲੀਨੋ।
ਹੂੰ ਹੂੰ ਹੂੰ
ਕੋਈ ਵੀਰ ਲੈਣਾ ਚਾਹੁੰਦਾ ਤੇ ਆ ਜਾਓ, ਲੈ ਜਾਓ।
ਹੂੰ
ਡੈਲਟਾ ਮਾਡਲ ਹੈ, ਫਸਟ ਓਨਰ ਹੈ, ਸੈਕੰਡ ਓਨਰ ਤੁਸੀਂ ਮਾਲਕ ਬਣੋਗੇ।
ਠੀਕ ਹੈ।
ਪਹਿਲੇ ਮਾਲਕ ਨੇ ਚਲਾਈ ਹੈ, ਦੂਜੇ ਮਾਲਕ ਕੋਲ ਹੁਣ ਜਾਊਗੀ। ਡੈਲਟਾ ਮਾਡਲ ਹੈ, ਗੱਡੀ ਦੇ ਦਾਂਗੇ 4,50,000 ਰੁਪਏ ਦੀ।
ਠੀਕ ਹੈ ਜੀ। ਠੀਕ ਹੈ ਜੀ।
ਲੋਨ ਕਰਾਉਣਾ ਹੈ, 4 ਲੱਖ ਦਾ ਲੋਨ ਹੋ ਜਾਊਗਾ, 5 ਸਾਲਾਂ ਦਾ ਲੋਨ ਇਸ ਤੇ ਹੋ ਜਾਊਗਾ।
ਠੀਕ ਹੈ।
ਕੋਈ ਕੰਮ ਖਰਚਾ 1 ਰੁਪਈਏ ਦਾ ਨਹੀਂ ਹੈਗਾ। ਤੇਲ ਪਾਈ ਜੋ, ਚਲਾਈ ਜੋ, ਮੈਂ ਕਹਿੰਦਾ ਜੀ ਪਰਵਾਹ ਨਹੀਂ ਹੈਗੀ ਕਾਰ ਨੂੰ ਕਿਸੇ ਪਾਸੋਂ ਵੀ।
ਠੀਕ ਹੈ।
ਤੇ ਉਸ ਤੋਂ ਬਾਅਦ ਆ ਜਾਓ, ਆ ਕਰਦੇ ਹਾਂ ਆਪਾਂ i10 Punjab number ਦੀ ਗੱਲ।
ਠੀਕ ਹੈ ਜੀ। ਇੱਕ ਠੀਕ ਹੈ।
2011/12, 27 ਤੱਕ ਪਾਸ ਹੈ।
ਠੀਕ ਹੈ।
i10 ਹੈ, ਪਿਓਰ ਪੈਟਰੋਲ ਹੈ, ਕੋਈ ਗੈਸ ਤੇ ਨਹੀਂ ਚੱਲੀ ਹੋਈ, 50,000 ਚੱਲੀ, ਸਾਰੀ ਓਰੀਜਨਲ।
ਠੀਕ ਹੈ।
ਤੇ ਕਾਰ ਜਿਵੇਂ ਕਹਿੰਦੇ ਨੇ ਬਹੁਤ ਹੀ ਨਵੀਂ, ਬਹੁਤ ਹੀ ਨਵੀਂ ਦਾ ਮਤਲਬ ਬਹੁਤ ਹੀ ਨਵੀਂ।
ਹੂੰ
2011/12, i10 pure ਪੈਟਰੋਲ, 50,000 ਚੱਲੀ ਹੋਈ।
ਹੂੰ ਹੂੰ ਠੀਕ ਹੈ। ਹੂੰ ਹੂੰ
ਫਰੰਟ ਡੈਸ਼ਬੋਰਡ ਦਿਖਾਉਂਦੇ ਆ ਤੁਹਾਨੂੰ। ਬਹੁਤ ਹੀ ਕੁਆਲਿਟੀ ਵਾਲੀ ਕਾਰ ਹੈ, ਬਹੁਤ ਹੀ ਕੁਆਲਿਟੀ ਵਾਲੀ ਗੱਡੀ।
ਲੈ ਠੀਕ ਹੈ ਜੀ।
ਮਿਲੇਗੀ 1,95,000 ਦੀ, ਪੰਜਾਬ ਨੰਬਰ, 50,000 ਚੱਲੀ, ਸਾਰੀ ਓਰੀਜਨਲ ਪੇਂਟ ਦੀ।
ਠੀਕ ਹੈ।
ਕੰਮ ਖਰਚਾ ਦੁੱਕੀ ਦਾ ਨਹੀਂ ਹੈਗਾ। ਫਰੰਟ ਕੱਚ ਤੱਕ ਨਾਲ ਦਾ ਹੈਗਾ, ਲਾਈਟਾਂ ਤੱਕ ਨਾਲ ਦੀਆਂ ਨੇ, ਬਹੁਤ ਹੀ ਨਵੀਂ ਹੈ।
ਠੀਕ ਹੈ। ਹੂੰ ਰੇਟ ਵਗੈਰਾ ਫਿਰ?
1,95,000 ਦੀ ਗੱਡੀ ਦੇਵਾਂਗੇ, ਪਿਓਰ ਪੈਟਰੋਲ।
ਠੀਕ ਹੈ।
ਜਿਹੜੇ ਵੀਰ ਨੇ ਨਵੀਂ ਸ਼ੇਪ ਦੀ i10 ਲੈਣੀ ਹੈ, ਪਲੱਸ ਫੋਗ ਲੈਂਪ ਨਾਲ ਅਟੈਚ ਆਂਦੇ ਹੈ, ਤੇ ਉਹ ਬੰਦਾ ਅੱਖਾਂ ਬੰਦ ਕਰਕੇ ਆ ਜਾਵੇ, ਕਾਰ ਕੁਆਲਿਟੀ ਵਾਲੀ ਆਪਣੇ ਕੋਲ ਖੜੀ ਹੋਈ ਹੈ।
ਠੀਕ ਹੈ। ਠੀਕ ਹੈ ਜੀ।
ਇਹ 11/12 ਹੈ, ਆਪਣੇ ਕੋਲ 13 ਮਾਡਲ ਵੀ ਖੜੀ ਹੋਈ ਹੈ, ਪੰਜਾਬ ਨੰਬਰ ਦੀ, 50,000 ਚੱਲੀ, ਸੇਮ ਕੁਆਲਿਟੀ ਦੇ ਵਿੱਚ।
ਠੀਕ ਹੈ। ਹੂੰ ਹੂੰ ਠੀਕ ਹੈ। ਉਸ ਤੋਂ ਆ ਗਈ, ਆਹ ਤਾਂ ਜਮਾਂ ਹੀ ਨਵੀਂ ਪਈ ਲੱਗ ਰਹੀ ਹੈ ਵੀ।
ਉਸ ਤੋਂ ਬਾਅਦ ਆ ਜਾਓ ਜੀ, ਇਹ 2019 ਮਾਡਲ
ਹੂੰ ਹੂੰ ਠੀਕ ਹੈ।
K10 VXI, 19 ਮਾਡਲ K10 VXI,
ਹੂੰ ਹੂੰ
ਏਜੰਸੀ ਚੋਂ ਨਵੀਂ ਕਢਾਣੀ ਹੈ, ਇੱਦਾਂ ਦੀ ਕਾਰ ਦੀ ਕੁਆਲਿਟੀ ਹੈ, ਪੇਂਟ ਓਰੀਜਨਲ ਹੈ, ਡੈਸ਼ਬੋਰਡ ਵਗੈਰਾ ਸਭ ਕੁਛ।
ਹੂੰ
ਮੈਂ ਕਹਿੰਦਾ ਜੀ ਕਿਸੇ ਪਾਸੋਂ ਕੁਛ ਕਿੰਤੂ ਪਰੰਤੂ ਹੈ ਹੀ ਨਹੀਂ, ਇੱਕ ਪੈਸੇ ਦੀ ਵੀ ਕਿੰਤੂ ਪਰੰਤੂ ਹੈ ਨਹੀਂ।
ਠੀਕ ਹੈ। ਹੂੰ
ਤੇਲ ਪਾਈ ਜੋ, ਚਲਾਈ ਜੋ, ਟਾਇਰ ਨਵੇਂ ਲਵਾਤੇ, 50,000 ਚੱਲੀ ਹੈ, ਪਹਿਲੀ ਵਾਰ ਟਾਇਰ ਨਵੇਂ ਲੱਗ ਗਏ।
ਹੂੰ ਠੀਕ ਹੈ।
ਕਾਰ ਪੰਜਾਬ ਨੰਬਰ ਹੈ, 19 ਮਾਡਲ ਹੈ, ਗਵਰਨਮੈਂਟ EMPLOYE ਕੋਲੋਂ ਕਾਰ ਲਿੱਤੀ ਹੋਈ ਹੈ ਆਪਾਂ। ਤੇ ਕਾਰ ਅੱਖਾਂ ਬੰਦ ਕਰਕੇ ਲੈ ਜਾਓ, 3 ਲੱਖ ਰੁਪਏ ਦੀ ਯੈਸ ਔਰ ਨੋ ਕਾਰ ਮਿਲੇਗੀ।
ਠੀਕ ਹੈ। ਠੀਕ ਹੈ।
275, 280 ਦਾ ਲੋਨ ਕਰਾ ਦਾਂਗੇ।
ਲਓ ਜੀ, ਆ ਜਾਓ ਤੇ ਲੈ ਜਾਓ।
50,000 ਡਾਊਨ ਪੇਮੈਂਟ ਦੇ ਕੇ ਲੈ ਜਾਓ, ਕੋਈ ਦਿੱਕਤ ਨਹੀਂ, ਮਿਲ ਜੇਗੀ।
ਠੀਕ ਹੈ।
ਉਸ ਤੋਂ ਬਾਅਦ ਆ ਜਾਓ ਜੀ, ਆਹ ਕਾਰ ਜਿਹੜੀ ਹੈਗੀ ਹੈ, ਇਹ ਹੈ Dzire ZDI plus top, ZDI plus, push button start, 2017 model.
ਆ ਗਈ ਫਿਰ ਡਿਜ਼ਾਇਰ। top. ਠੀਕ ਹੈ।
ਮਤਲਬ ਇਹ ਹੈ ਕਿ ਕਾਰ ਲੈ ਜਾਓ ਤੇ ਕਾਰ ਦੇ ਵਿੱਚ ਕੁਆਲਿਟੀ ਲੈ ਜਾਓ।
ਹੂੰ ਹੂੰ ਠੀਕ ਹੈ।
ਬੰਬ ਕਾਰ, ਕੁਆਲਿਟੀ ਪੱਖੋਂ ਵੀ ਬੰਬ ਕਾਰ।
ਠੀਕ ਹੈ।
ਇੱਧਰ ਦੇਖੋ,
ਲੈ ਦੋਸਤੋ, ਇੰਟੀਰੀਅਰ ਤੁਸੀਂ ਮਾੜੀ ਚੈੱਕ ਕਰੋ ਕਰਾਂ, ਫਿਰ ਪਤਾ ਲੱਗਦਾ। ਵੇਖੋ, ਨੀਟ ਐਂਡ ਕਲੀਨ ਇੰਟੀਰੀਅਰ ਪਿਆ ਹੋਇਆ।
ਸਿੰਗਲ ਸਕ੍ਰੈਚ ਵੀ ਹੈ ਨਹੀਂ ਇੰਟੀਰੀਅਰ ਤੇ। ਬਾਈ ਤੁਹਾਨੂੰ ਪੁੱਛਦੇ ਹਾਂ ਵੀ ਇਹਦਾ ਕੀ ਰੇਟ ਰੱਖਿਆ ਹੋਇਆ।
ਇਹ 5,50,000 ਦੀ ਨੰਬਰ ਲਵਾ ਕੇ ਹੈ।
ਠੀਕ ਹੈ।
ਕਾਰ ਭੋਰਾ ਵੀ ਸਕ੍ਰੈਚ ਨਹੀਂ ਹੈਗਾ, 2-4 ਪੀਸ ਟੱਚਿੰਗ ਕਰਾਏ ਆ ਸਕ੍ਰੈਚਾਂ ਤੋਂ।
ਠੀਕ ਹੈ।
ਟਾਇਰ ਸਮਝ ਲਓ 80 ਤੋਂ 90 ਪੈਸੇ ਆ। ਇੰਜਨ ਦੀ 2 ਸਾਲ ਦੀ ਗਾਰੰਟੀ ਦਿਆਂਗੇ, ਸ਼ੀਟ ਕਵਰ ਨਵੇਂ ਪਾਤੇ।
ਠੀਕ ਹੈ।
ਮੁੱਦਾ ਕੀ ਹੈ, ਕਾਰ ਤੇ ਕੰਮ ਖਰਚਾ ਕੁਛ ਨਹੀਂ। ਜਿਸ ਨੇ ਵੀਰ ਨੇ ਚੰਗੀ ਡਿਜ਼ਾਇਰ ਲੈਣੀ ਹੈ, ਉਹ ਵੀਰ ਅੱਖਾਂ ਬੰਦ ਕਰਕੇ ਆ ਜਾਵੇ। 5,50,000 ਦੀ ਨੰਬਰ ਲਵਾ ਕੇ ਦਿਆਂਗੇ।
ਠੀਕ ਹੈ।
ਚਲਾਈ ਜਾਓ, ਐਸ਼ ਕਰੋ, ਸਾਲ ਤੱਕ ਜਵਾਬਦੇਹੀ ਸਾਡੀ ਹੈ, ਅੱਗੇ ਦੀ ਜ਼ਿੰਮੇਵਾਰੀ ਤੁਹਾਡੀ।
ਬਿਲਕੁਲ ਬਿਲਕੁਲ। ਠੀਕ ਹੈ। ਤੁਹਾਡੀ ਹੈ।
16 model, 1.6 SX model, projector light ਵਾਲੀ, 1.6 ਕਰੇਟਾ, 16 ਮਾਡਲ ਤੇ ਓਨਰ ਫਸਟ, ਰੇਟ ਮਿਲੇਗਾ 6,35,000 ਰੁਪਏ ਦੀ ਤੇ 6 ਲੱਖ ਦਾ ਹੀ ਭਾਵੇਂ ਲੋਨ ਕਰਾ ਲਓ ਇਸ ਕਾਰ ਤੇ।
ਹੂੰ ਹੂੰ ਠੀਕ ਹੈ। ਠੀਕ ਹੈ। ਲਓ ਜੀ।
6 ਲੱਖ ਰੁਪਏ ਦਾ ਲੋਨ NOC ਨਾਲ ਦਿਆਂਗੇ, ਦਿੱਲੀ ਨੰਬਰ ਹੈ, 6,35,000 ਰੁਪਏ ਦੀ ਤੇ 6 ਲੱਖ ਤੱਕ ਇਸ ਤੇ ਲੋਨ ਕਰਾ ਸਕਦੇ ਹੋ ਤੁਸੀਂ ਬੈਂਕ ਦਾ।
ਠੀਕ ਹੈ ਜੀ। ਠੀਕ ਹੈ।
ਤੁਹਾਡੀ ਇਨਕਮ ਪ੍ਰੂਫ ਚੰਗਾ ਹੋਵੇ, ਮਤਲਬ ਇਹ ਹੈ ਕਿ ਇਨਕਮ ਪ੍ਰੂਫ ਸਮਝਦੇ ਪਿਓ, ਸਾਰੇ ਪਰਿਵਾਰ ਦੀ ਇਨਕਮ 50,000 ਹੈਗੀ ਹੈ ਤੁਹਾਡੀ ਇੱਕ ਮਹੀਨੇ ਦੀ, ਤੇ ਇਹ ਕਿਸ਼ਤ 10 ਤੋਂ 15,000 ਕਿਸ਼ਤ ਵਧੀਆ ਬੈਂਕ ਬਣਾ ਦਿੰਦਾ ਇਨਕਮ ਚੈੱਕ ਕਰਕੇ, ਜੋ ਬੈਂਕ ਦੇ ਵਿੱਚ ਸ਼ੋਅ ਹੁੰਦੀ ਹੈ, ਜਾਂ ਕੋਈ ਜੌਬ ਕਰਦੇ ਆ, ਮੱਝਾਂ ਦਾ ਕੰਮ ਹੈ, ਕੋਈ ਵੀ ਕੰਮ ਹੈ, ਤੇ ਸਮਝ ਲਓ ਵੀ 10 ਤੋਂ 15,000 ਕਿਸ਼ਤ ਬਣ ਜੇਗੀ ਤੁਹਾਡੀ ਇਨਕਮ ਪ੍ਰੂਫ ਚੈੱਕ ਕਰਕੇ।
ਹੂੰ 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 ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਠੀਕ ਹੈ ਜੀ।
6,35,000 ਰੁਪਏ ਦੀ ਕਰੇਟਾ, ਫਰੇਮ ਨਾਲ ਦਾ, ਗਾਰੰਟੀ ਪੂਰੀ। ਉਸ ਤੋਂ ਬਾਅਦ ਆ ਜਾਓ ਜੀ ਬੀਟ, ਸਿਰਫ 35,000 ਚੱਲੀ ਹੋਈ ਬੀਟ, 10/11, 35,000 ਦਾ ਮਤਲਬ 35,000, ਏਜੰਸੀ ਰਿਕਾਰਡ ਕਢਾਓ, ਇੰਜਨ ਨੂੰ ਸਟਾਰਟ ਕਰੋਗੇ, ਇੰਜਨ ਦੀ ਸਟਾਰਟਿੰਗ ਤੇ ਅੰਦਰ ਦਾ ਇੰਟੀਰੀਅਰ ਦੱਸ ਦੂਗਾ ਵੀ ਗੱਡੀ 35,000 ਚੱਲੀ ਹੋਈ ਹੈ।
ਠੀਕ ਹੈ। ਬੀਟ। ਲਓ ਜੀ। ਠੀਕ ਹੈ।
ਸਭ ਕੁਝ ਨਾਲ ਦਾ, ਸਾਰੇ ਸ਼ੀਸ਼ੇ ਨਾਲ ਦੇ, ਪੀਸ ਨਾਲ ਦੇ, ਕੋਈ ਪੀਸ ਖੁੱਲਿਆ ਨਹੀਂ ਹੋਇਆ, ਟਾਇਰ ਵੀ ਨਾਲ ਦੇ ਨੇ, ਟਾਇਰ ਵੀ ਨਹੀਂ ਚੇਂਜ ਹੈਗੇ ਤੇ 50,000 ਟਾਇਰ ਨਾਲ ਦੇ ਚੱਲ ਜਾਂਦੇ, 35-34,000 ਤੇ ਟਾਇਰ ਨਾਲ ਦੇ ਪਏ ਹੋਏ ਨੇ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ। ਠੀਕ ਹੈ।
1,40,000 ਦੀ ਕਾਰ ਦਿਆਂਗੇ NOC ਦੇ ਨਾਲ।
ਠੀਕ ਹੈ।
ਜਿਹੜੇ ਵੀਰ ਨੇ ਪਿਓਰ ਪੈਟਰੋਲ ਬੀਟ ਲੈਣੀ ਹੈ, ਦਮਦਾਰ ਕਾਰ, ਅੱਖਾਂ ਬੰਦ ਕਰਕੇ ਆ ਕੇ ਲੈ ਜਾਵੇ, ਨਾਲ 2 ਸਾਲ ਦੀ ਗਾਰੰਟੀ ਲੈ ਲਓ।
ਹੂੰ ਹੂੰ ਲਓ ਜੀ। ਲੈ ਵੀ ਦੋਸਤੋ, ਬਾਕੀ ਆਪਣੀ ਅੱਜ ਦੀ ਵੀਡੀਓ ਸੀਗੀ ਇਹੀ ਜੀ, ਆਪਾਂ ਤੁਹਾਨੂੰ ਕਾਰਾਂ ਵਿਖਾਈਆਂ, ਵਧੀਆ ਕਾਰਾਂ ਸੀ ਤੇ ਵਧੀਆ ਸੀਗੇ ਰੇਟ। ਤੇ ਅੱਜ ਆਪਾਂ ਕਿੱਥੇ ਖੜੇ ਸੀ? ਅੱਜ ਆਪਾਂ ਖੜੇ ਸੀਗੇ ਬਾਈ ਜੀ ਕਾਰ ਪੁਆਇੰਟ, ਗੁਰੂ ਹਰਸਹਾਏ, ਗੋਲੂ ਕਾ ਮੋੜ ਟੱਪ ਕੇ ਜਮਾਂ ਰੋਡ ਦੇ ਉੱਤੇ ਹੀ ਆ ਸ਼ੋਰੂਮ। ਇਹ ਆਉਣਾ ਬਹੁਤ ਸੌਖਾ, ਤੁਸੀਂ Google Map ਦੀ ਲੋਕੇਸ਼ਨ ਭਰ ਕੇ ਆ ਸਕਦੇ ਹੋ। ਤੇ ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਲੱਗੀ ਵਧੀਆ ਤਾਂ ਆਪਣਾ ਚੈਨਲ Sandeep Motors ਦੇ ਨਾਂ ਤੇ, ਇਸੇ ਨਾਂ ਦਾ ਆਪਣਾ Facebook ਵਾਲਾ ਪੇਜ ਬਣਿਆ ਹੋਇਆ, ਉਹਨੂੰ ਤੁਸੀਂ ਕਰੋ ਸ਼ੇਅਰ, ਲਾਈਕ ਤੇ ਸਬਸਕ੍ਰਾਈਬ। ਮਿਲਦੇ ਆਪਾਂ ਤੁਹਾਨੂੰ ਇਸੇ ਤਰ੍ਹਾਂ ਦੇ ਇੱਕ ਹੋਰ ਵਧੀਆ ਵੀਡੀਓ ਨਾਲ। ਧੰਨਵਾਦ ਦੋਸਤੋ।